Panjab University ਚੰਡੀਗੜ੍ਹ ਦਾ ਮਸਲਾ ਲਗਾਤਾਰ ਭਖ ਰਿਹਾ ਔਰ ਇਸ ਦੇ ਵਿਚਕਾਰ ਜੋ ਸਭ ਤੋਂ ਅਹਿਮ ਜਾਂ ਵਿਚਾਰਨਯੋਗ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਇਸ ਪੂਰੇ ਮਸਲੇ ਤੇ ਚੁੱਪੀ। ਔਰ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਉਹ ਲੀਡਰ ਜਿਹੜੇ ਕਿ ਹੁਣ ਤੱਕ ਆਪਣੇ ਆਪ ਨੂੰ ਪੰਜਾਬ ਪੱਖੀ ਕਹਿੰਦੇ ਨੇ, ਉਹ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਹਾਂ, ਕੱਲ੍ਹ ਵਾਲੇ ਮੁਜ਼ਾਹਰੇ ਤੋਂ ਬਾਅਦ, ਪ੍ਰੋਟੈਸਟ ਤੋਂ ਬਾਅਦ ਜਾਂ ਜੋ ਵਿਦਿਆਰਥੀਆਂ ਦੇ ਨਾਲ ਉੱਥੇ ਸਲੂਕ ਕੀਤਾ ਗਿਆ ਉਸ ਤੋਂ ਬਾਅਦ ਆਖਰਕਾਰ ਚੁੱਪ ਕਿਉਂ ਨੇ? Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ। Panjab University ਦਾ ਮਸਲਾ ਲਗਾਤਾਰ ਸਭ ਤੋਂ ਜ਼ਿਆਦਾ ਵਿਚਾਰਿਆ ਜਾ ਰਿਹਾ ਕਿ ਆਖਿਰਕਾਰ ਕਿਉਂ ਸੈਨੇਟ ਸਿੰਡੀਕੇਟ ਨੂੰ ਲੈ ਕੇ ਕੇਂਦਰ ਸਰਕਾਰ ਦਾ ਫੈਸਲਾ ਦੋ ਵਾਰੀ ਯੂ ਟਰਨ ਵੱਜੇ ਔਰ ਉਸ ਤੋਂ ਬਾਅਦ ਹੁਣ ਵਿਦਿਆਰਥੀ ਲਗਾਤਾਰ ਇਹ ਮੰਗ ਕਰ ਰਹੇ ਨੇ ਕਿ ਜੋ ਫੈਸਲਾ ਸਰਕਾਰ ਨੇ ਲਿਆ ਉਸ ਦੇ ਤਹਿਤ ਇਲੈਕਸ਼ਨ ਦੀ ਡੇਟ ਅਨਾਉਂਸ ਕੀਤੀ ਜਾਏ, ਜਿਸ ਕਰਕੇ ਕੱਲ੍ਹ ਦਾ ਇੱਕ ਵੱਡਾ ਪ੍ਰੋਗਰਾਮ ਵਿਦਿਆਰਥੀ ਜਥੇਬੰਦੀਆਂ ਵੱਲੋਂ ਰੱਖਿਆ ਗਿਆ ਸੀ, ਜਿਸ 'ਚ ਕਈ ਸਿਆਸੀ ਪਾਰਟੀਆਂ ਦੇ ਲੀਡਰ ਔਰ ਖਾਸ ਤੌਰ ਤੇ ਉਹ ਲੀਡਰ ਜਿਹੜੇ ਕਿ ਯੂਨੀਵਰਸਿਟੀ ਤੋਂ ਪਾਸ ਆਊਟ ਨੇ, ਚਾਹੇ ਕਾਂਗਰਸ ਦੇ ਹੋਣ, ਚਾਹੇ ਆਮ ਆਦਮੀ ਪਾਰਟੀ ਦੇ ਹੋਣ, ਚਾਹੇ ਅਕਾਲੀ ਦਲ ਦੇ ਹੋਣ, ਉੱਥੇ ਪਹੁੰਚੇ। ਪਰ ਹੈਰਾਨੀ ਕਰ ਦੇਣ ਵਾਲੀ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਕਈ ਅਜਿਹੇ ਲੀਡਰ ਨੇ ਜਿਹੜੇ ਕਿ Panjab University ਦੀ ਵਿਦਿਆਰਥੀ ਪੋਲਿਟਿਕਸ ਚੋਂ ਆਏ ਨੇ, ਪਰ ਵਿਦਿਆਰਥੀਆਂ ਦੇ ਹੱਕਾਂ ਔਰ Panjab University ਦੇ ਮਸਲੇ ਨੂੰ ਲੈ ਕੇ ਸ਼ਾਇਦ ਉਹਨਾਂ ਦੇ ਮੂੰਹ ਤੇ ਤਾਲਾ ਜੜ ਦਿੱਤਾ ਗਿਆ ਹੈ। ਇਹ ਤਾਲਾ ਜਿਹੜਾ ਉਹ ਹਾਈਕਮਾਨ ਵੱਲੋਂ, ਦਿੱਲੀ ਵੱਲੋਂ, ਪੰਜਾਬ ਦੀ ਲੀਡਰਸ਼ਿਪ ਵੱਲੋਂ ਕਿਉਂ ਜੜਿਆ ਗਿਆ ਹੈ, ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਪਰ ਕੁੱਲ ਮਿਲਾ ਕੇ ਇੱਕ ਵੱਡਾ ਸਵਾਲ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੂੰ ਲੈ ਕੇ ਵੀ ਹੈ ਕਿ ਆਖਰਕਾਰ ਜਾਖੜ ਜਿਹੜੇ ਬਾਰ-ਬਾਰ ਪੰਜਾਬ ਪੱਖੀ ਹੋਣ ਦਾ ਦਾਅਵਾ ਕਰਦੇ ਨੇ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਨੇ, ਉਹ ਕਹਿੰਦੇ ਨੇ ਕਿ ਮੈਂ ਕੇਂਦਰ ਅੱਗੇ ਲਗਾਤਾਰ ਇਹ ਗੱਲ ਕਰਦਾ ਰਿਹਾ ਕਿ ਪੰਜਾਬ ਜਿਸ ਤਰ੍ਹਾਂ ਨਾਲ ਤੁਸੀਂ ਚਲਾਉਣਾ ਚਾਹੁੰਦੇ ਹੋ ਨਹੀਂ ਚੱਲਦਾ, ਪਰ ਹੁਣ ਇਸ ਮਸਲੇ ਤੇ ਇਹ ਚੁੱਪੀ ਜਾਖੜ ਦੀ ਕਈ ਸਵਾਲ ਖੜ੍ਹੇ ਕਰਦੀ ਹੈ ਕਿ ਆਖਿਰਕਾਰ ਸੁਨੀਲ ਜਾਖੜ ਸਾਹਿਬ ਇਸ ਮਸਲੇ ਤੇ ਚੁੱਪ ਕਿਉਂ ਨੇ? ਤਰਨਤਾਰਨ ਜਾ ਕੇ ਕੈਂਪੇਨ ਕਰਦੇ ਨੇ, ਉੱਥੇ ਜਾ ਕੇ ਕਹਿੰਦੇ ਨੇ ਕਿ ਭ੍ਰਸ਼ਟਾਚਾਰ ਬਹੁਤ ਹੈ, ਕੇਂਦਰੀ ਮੰਤਰੀ ਅਮਿਤ ਸ਼ਾਹ ਤੇ ਨਜ਼ਰ ਰੱਖੇ ਨੇ, ਪੰਜਾਬ 'ਚ ਕਰਪਸ਼ਨ ਬੰਦ ਹੋਏਗਾ। ਪਰ ਸਵਾਲ ਵੱਡਾ ਹੈ ਕਿ ਜਿੱਥੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ ਜਾ ਰਿਹਾ ਸੈਨੇਟ ਸਿੰਡੀਕੇਟ ਨੂੰ ਲੈ ਕੇ, ਹੋਂਦ ਨੂੰ ਲੈ ਕੇ Panjab University ਦੀ, ਉੱਥੇ ਜਾਖੜ ਸਾਹਿਬ ਦੀ ਚੁੱਪੀ ਕਈ ਸਵਾਲ ਖੜ੍ਹੇ ਕਰ ਰਹੀ ਹੈ। ਲਗਾਤਾਰ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਆਮ ਆਦਮੀ ਪਾਰਟੀ ਨੂੰ ਹੁਕਮ ਦਿੱਲੀ ਤੋਂ ਆਉਂਦੇ ਨੇ, ਜਦੋਂ ਤੱਕ ਦਿੱਲੀ ਵਾਲੇ ਆਰਡਰ ਨਾ ਕਰਨ ਇੱਥੋਂ ਦਾ ਕੋਈ ਲੀਡਰ ਬੋਲ ਨਹੀਂ ਸਕਦਾ। ਪਰ ਕੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਵੀ ਹਾਲਾਤ ਉਸ ਤੋਂ ਵੀ ਬਦਤਰ ਨੇ ਕਿ ਜਿਹੜੇ ਲੋਕ ਪਾਸ ਆਊਟ ਨੇ, ਜਿਹੜੇ ਲੋਕ ਯੂਨੀਵਰਸਿਟੀ ਵਿੱਚ ਵਿਦਿਆਰਥੀ ਪੋਲਿਟਿਕਸ ਕਰਦੇ ਰਹੇ ਨੇ, ਉਹ ਆਖਿਰਕਾਰ ਚੁੱਪ ਨੇ? ਕੀ ਉੱਪਰੋਂ ਅਜੇ ਤੱਕ ਆਦੇਸ਼ ਉਹਨਾਂ ਲਈ ਵੀ ਨਹੀਂ ਆਇਆ? ਔਰ ਖਾਸ ਤੌਰ ਤੇ ਜਿਹੜੇ ਪੰਜਾਬ ਭਾਜਪਾ ਦੇ ਜਨਰਲ ਸਕੱਤਰ ਨੇ ਪਰਮਿੰਦਰ ਸਿੰਘ ਬਰਾੜ, ਜਿਹੜੇ ਕਿ ਸੋਈ ਦੀ ਪੋਲਿਟਿਕਸ ਤੋਂ ਬਾਹਰ ਨਿਕਲੇ ਨੇ, ਅਕਾਲੀ ਦਲ ਦੇ ਵਿੱਚ ਸੋਈ ਦੇ ਵਿੱਚ ਅਹੁਦੇਦਾਰ ਵੀ ਰਹੇ ਨੇ, IT cell ਵੀ ਸਾਂਭਦੇ ਰਹੇ ਨੇ, ਔਰ ਉਹਨਾਂ ਦੀ ਚੁੱਪੀ ਇਸ ਮਸਲੇ ਤੇ, ਹਾਲਾਂਕਿ ਉਹ ਕਈ ਵਾਰ ਪਿਛਲੇ ਇੱਕ ਹਫ਼ਤੇ 'ਚ ਚਾਹੇ ਕਰਪਸ਼ਨ ਦਾ ਮਾਮਲਾ ਹੋਏ, ਚਾਹੇ ਚੋਣਾਂ ਦਾ ਮਾਮਲਾ ਹੋਏ, ਉਹ ਬੋਲਦੇ ਨਜ਼ਰ ਆਏ, ਵੀਡੀਓ ਪਾਉਂਦੇ ਨਜ਼ਰ ਆਏ, ਪਰ ਯੂਨੀਵਰਸਿਟੀ ਜਿੱਥੋਂ ਪੋਲਿਟਿਕਸ ਵਿੱਚ ਆਏ ਯਾਨੀ ਕਿ ਉਹ ਆਪਣੀ ਪੋਲਿਟਿਕਸ ਦੀ ਨਰਸਰੀ ਜਿਹਨੂੰ ਕਿਹਾ ਜਾਂਦਾ ਹੈ, ਸ਼ਾਇਦ ਉਹਨੂੰ ਭੁੱਲ ਗਏ, ਕਿਉਂਕਿ ਉੱਪਰੋਂ ਹੁਕਮ ਅਜੇ ਨਹੀਂ ਆਇਆ ਹੋਣਾ। ਕਿਉਂਕਿ ਲੰਬੀਆਂ ਸਿਕਿਉਰਿਟੀਆਂ ਲੈ ਕੇ ਘੁੰਮਣ ਵਾਲੇ ਲੀਡਰ ਸ਼ਾਇਦ ਇਸੇ ਕਰਕੇ ਚੁੱਪ ਨੇ ਕਿ ਜੇ ਕਿਤੇ ਬੋਲੇ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਤੇ ਕਿਤੇ ਸਿਕਿਉਰਿਟੀ ਨਾ ਖੁੱਸ ਜੇ। ਸੋ ਕਿਤੇ ਨਾ ਕਿਤੇ ਆਪਣੀ ਸਿਕਿਉਰਿਟੀਆਂ ਦੇ ਚੱਕਰ 'ਚ ਲੱਗਦਾ ਹੈ ਕਿ ਸ਼ਾਇਦ ਬੋਲ ਨਹੀਂ ਪਾ ਰਹੇ, ਜਾਂ ਸਿੱਧੇ ਤੌਰ ਤੇ ਕਹਿ ਲਈਏ ਕਿ ਅਜੇ ਵੱਡੇ ਸਾਹਿਬ ਦਾ ਕੋਈ ਹੁਕਮ ਨਹੀਂ ਆਇਆ ਹੋਣਾ, ਜਿਸ ਕਰਕੇ ਅਜੇ ਤੱਕ ਜ਼ਬਾਨ ਤੇ ਤਾਲੇ ਲੱਗੇ ਹੋਏ ਨੇ। ਪਰ ਕੁੱਲ ਮਿਲਾ ਕੇ ਭਾਰਤੀ ਜਨਤਾ ਪਾਰਟੀ ਦਾ ਰੋਲ ਇਸ ਪੂਰੇ ਮਸਲੇ ਨੂੰ ਲੈ ਕੇ ਸਵਾਲਾਂ ਦੇ ਘੇਰੇ 'ਚ ਹੈ, ਔਰ ਸਵਾਲ ਇਸ ਕਰਕੇ ਹੋਰ ਵੱਡੇ ਨੇ ਕਿ ਜਿਹੜੇ ਪੰਜਾਬ ਪੱਖੀ ਲੀਡਰ ਨੇ, ਉਹਨਾਂ ਦੀ ਚੁੱਪ ਨੇ ਇਹਨਾਂ ਸਵਾਲਾਂ ਨੂੰ ਹੋਰ ਵੱਡਾ ਕੀਤਾ।